ਰਾਮਬਾਗ ਨਜ਼ਦੀਕ ਰੇਲਵੇ ਫਾਟਕ ਹੈ, ਜਿੱਥੋਂ ਕਾਫੀ ਰੇਲ ਗੱਡੀਆਂ ਦਾ ਆਉਣਾ ਜਾਣਾ ਲੱਗਿਆ ਰਹਿੰਦਾ ਹੈ। ਵੇਖਣ ਵਿੱਚ ਆਇਆ ਕਿ ਲੋਕ ਜਲਦਬਾਜ਼ੀ ਕਰਦੇ ਹਨ ਅਤੇ ਆਪਣੇ ਟੂ ਵੀਲਰ ਜਾਂ ਸਾਈਕਲ ਬੰਦ ਫਾਟਕ ਦੇ ਥੱਲਿਓਂ ਕੱਢਦੇ ਹਨ। ਆਪਣੇ ਆਪ ਨੂੰ ਅਤੇ ਆਪਣੇ ਪਰਿਵਾਰ ਲਈ ਇੱਕ ਖਤਰਾ ਮੋਲ ਲੈਂਦੇ ਹਨ, ਜੋ ਕਿ ਨਹੀਂ ਹੋਣਾ ਚਾਹੀਦਾ। ਇਹ ਫਾਟਕ ਦੇ ਨਜ਼ਦੀਕ ਪੁਲਿਸ ਕਰਮੀ ਹੋਣੇ ਚਾਹੀਦੇ ਹਨ, ਜੋ ਕਿ ਇਸ ਤਰ੍ਹਾਂ ਦੀਆਂ ਹਰਕਤਾਂ ਕਰਦੇ ਲੋਕਾਂ ਨੂੰ ਰੋਕ ਸਕਣ।
ਅਸੀਂ ਇਸ ਵੇਲੇ ਖੜ੍ਹੇ ਹਾਂ ਰਾਮਬਾਗ ਦੇ ਨਜ਼ਦੀਕ ਫਾਟਕ ਦੇ ਵਿਚਕਾਰ। ਅਸੀਂ ਆਪ ਲਾਈਨਾਂ ਦੇ ਉੱਤੇ ਖੜੋਤੇ ਹੋਏ ਹਾਂ ਸਿਰਫ ਇਸ ਚੀਜ਼ ਨੂੰ ਵੇਖਣ ਲਈ ਕਿ ਦੋਵੇਂ ਪਾਸਿਓਂ ਫਾਟਕ ਜਦੋਂ ਬੰਦ ਹੁੰਦਾ ਹੈ, ਉਹਦੇ ਬਾਵਜੂਦ ਵੀ ਟੂ ਵੀਲਰ, ਖਾਸ ਕਰ ਸਾਈਕਲਾਂ ਔਰ ਬਾਈਕਸ ਜਾਂ ਸਕੂਟੀਜ਼ ਵਗੈਰਾ, ਉਹ ਲੋਕੀ ਉਹਦੇ ਥੱਲਿਓਂ ਕੱਢ ਲੈਂਦੇ ਹਨ। ਰਿਸਕ ਲੈਂਦੇ ਨੇ ਆਪਣੇ ਵਾਸਤੇ ਵੀ, ਆਪਣੀ ਵਾਈਫ ਵਾਸਤੇ ਵੀ, ਫੈਮਿਲੀ ਵਾਸਤੇ, ਬੱਚੇ ਵੀ ਨਾਲ। ਅਸੀਂ ਵੇਖੇ ਕਿ ਉਹ ਲੋਕ ਡਰਦੇ ਨਹੀਂ ਕਿ ਟ੍ਰੇਨ ਅਗਰ ਆ ਗਈ ਤੇ ਕੀ ਹੋਏਗਾ। ਸਿਗਨਲਸ ਹਰੇ ਹੁੰਦੇ ਆ, ਉਸ ਤੋਂ ਬਾਅਦ ਵੀ ਲੋਕੀ ਨਹੀਂ ਜੱਜ ਕਰ ਪਾਉਂਦੇ ਔਰ ਜੋ ਟ੍ਰੇਨ ਦਿਖਦੀ ਹੈ, ਉਹਦੇ ਲਈ ਲੋਕੀ ਜਿਹੜੇ ਹੈ ਰੁਕਣਾ ਸ਼ੁਰੂ ਕਰਦੇ ਹਨ, ਰਿਸਕ ਲੈਂਦੇ ਹਨ। ਡਿਪਾਰਟਮੈਂਟ ਦੇਖਿਆ ਇਸ ਚੀਜ਼ ਨੂੰ ਔਰ ਜੋ ਇੱਥੇ ਬੈਠੇ ਹੋਏ ਨੇ, ਕੋਈ ਨਾ ਕੋਈ ਪੁਲਿਸ ਵਾਲਾ ਵੀ ਇੱਥੇ ਹੋਵੇ ਜੋ ਕਿ ਇਹੋ ਜਿਹੇ ਲੰਘਣ ਵਾਲੇ ਲੋਕਾਂ ਨੂੰ ਜਾਂ ਤੇ ਰੋਕੇ ਜਾਂ ਉਹਨਾਂ ਤੇ ਚਲਾਨ ਕਰੇ। ਆਪਣੀ ਜਾਨ ਨੂੰ ਤੇ ਜੋਖਮ ਵਿੱਚ ਲੈਂਦੇ ਹੀ ਨੇ ਔਰ ਨਾਲ ਉਹ ਟ੍ਰੇਨ ਦਾ ਡਰਾਈਵਰ ਜਿਹੜਾ ਹੈ, ਉਹ ਵੀ ਨਜਾਇਜ਼ ਹੀ ਫਸੇਗਾ, ਕਿਉਂਕਿ ਜੇ ਅਗਰ ਕੋਈ ਉਹਦੀ ਟ੍ਰੇਨ ਦੇ ਥੱਲੇ ਆਉਂਦਾ ਹੈ ਤੇ ਕਾਰਵਾਈ ਉਹਦੇ ਤੇ ਵੀ ਬਣਦੀ ਹੈ। ਸੋਚੇ ਜਨਤਾ ਇਸ ਚੀਜ਼ ਨੂੰ, ਨਗਰ ਵਾਸੀ ਇਸ ਚੀਜ਼ ਨੂੰ ਕਿ ਥੋੜ੍ਹੀ ਜਿਹੀ ਕਾਹਲੀ ਨਾਲ ਜਲਦੀ ਨਹੀਂ ਕੰਮ ਕੋਈ ਵੀ ਖਤਮ ਹੋਏਗਾ। ਕੰਮ ਉਦੋਂ ਹੀ ਖਤਮ ਹੋਏਗਾ ਜਦੋਂ ਉਹਦਾ ਵੇਲਾ ਹੋਏਗਾ। ਕੈਮਰਾ ਪਰਸਨ ਨਰੇਸ਼ ਨਾਲ ਜੇਪੀ ਸਿੰਘ, Fastway ਨਿਊਜ਼, ਅੰਮ੍ਰਿਤਸਰ।